ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗੱਬਣ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ, ਭਾਈ ਭਗਤ ਆਪਾਂ ਨੂੰ 4 ਕਿਲੋਮੀਟਰ ਆ।
ਓਕੇ।
ਤੇ ਬਾਜਾਖਾਨਾ 8 ਕਿਲੋਮੀਟਰ ਆ। ਜੇ ਕੋਈ ਮੋਗਾ ਦੀ ਸਾਈਡ ਤੋਂ ਤਾਂ ਮੋਗਾ 50, ਬਰਨਾਲਾ ਆਪਣੇ ਘਰ ਤੋਂ ਸਹੀ 45 ਆ ਬਾਈ।
ਮੋਬਾਈਲ ਨੰਬਰ ਬੋਲ ਦਿਓ ਜੀ।
70142 ਬਾਈ 20345।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਬਾਈ ਇਹ ਪਹਿਲਾ ਸੂਆ ਸੂਈ ਵੀ ਆ।
ਓਕੇ।
ਦੂਜੇ ਸੂਏ ਵਾਸਤੇ 4.5 ਮਹੀਨੇ ਦੀ ਗੱਭਣ।
ਚੈੱਕ ਪਾਸ ਆ?
ਹਾਂ, ਆਪਣੀ ਬਾਈ ਚੈੱਕ ਪਾਸ ਕਰਾ ਕੇ ਟੀਕਾ ਲਵਾਇਆ ਵਾ।
ਓਕੇ।
ਤੇ 9 ਲੀਟਰ ਇਹ ਥੱਲੇ ਦੁੱਧ ਆ।
ਠੀਕ ਆ ਬਾਈ।
ਐਰ ਸ਼ਹਿਰ ਬਰੀਡ ਚ ਪੈਂਦੀ ਆ ਬਾਈ।
ਲੇਵਾ ਕਮਾਲ ਆ ਹਨਾ ਬਾਈ?
ਹਾਂ ਬਾਈ।
ਬਹੁਤ ਸੋਹਣਾ ਅਡਰ ਦੇਖੋ, ਸਫਾਈ ਦੇਖੋ ਲੇਵੇ ਦੀ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੂਹਰੋਂ ਵੀ ਮਾੜਾ ਜਿਹਾ ਲੇਵਾ ਦਿਖਾ ਦਈਏ। ਲੈ ਨਾੜਾਂ ਨੂੜਾਂ ਫੁੱਲ ਚੰਗੀਆਂ ਨਾ ਕਰਮ ਵਾਲੀ।
ਹਾਂ ਬਾਈ।
ਚਵਾਈ ਕਿਵੇਂ ਆ ਭਰਾ?
ਚਵਾਈ ਵਧੀਆ ਬਾਈ, ਇੱਕ ਨੰਬਰ, ਪੂਰੀ ਮੋਟੀ ਧਾਰ ਆ।
ਠੀਕ ਆ ਬਾਈ।
ਹਾਂ।
ਐਰ ਸ਼ਹਿਰ ਚ ਬਾਈ ਕਹਿੰਦਾ ਪੈਂਦੀ ਆ ਤੇ ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਕਿਆ ਬਾਤ ਆ, ਬਿਊਟੀ ਬਹੁਤ ਆ ਨਾ।
ਹਾਂ ਬਾਈ।
ਵੈੜ ਡੰਗ ਆ, ਕੋਈ ਗਾਵਾਂ 'ਚ ਨਹੀਂ ਪੈਂਦੀ।
ਪਹਿਲਾ ਸੂਆ ਬਾਈ, ਦੂਜੇ ਵਾਸਤੇ ਗੱਭਣ ਆ। ਬਾਕੀ ਇਹ ਬਰੀਡ ਥੋੜੀ ਮਿਲਦੀ ਵੀ ਘੱਟ ਆ ਗਈ।
ਸਹੀ ਗੱਲ ਆ ਬਾਈ। ਫੇਸ ਦੀ ਬਿਊਟੀ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ। ਫੈਟ ਬਹੁਤ ਆਉਂਦੀ ਉੱਪਰ ਵੀਰੇ ਦੀ।
ਹਾਂ ਬਾਈ, ਇਹ ਫੈਟ ਵਧੀਆ ਰਹਿੰਦੀ ਆ। ਬਾਕੀ ਐ ਨੀ ਗਰਮੀ ਨਹੀਂ ਜ਼ਿਆਦਾ ਮੰਨਦੀ।
ਗਰਮੀ ਘੱਟ ਮੰਨਦੀ ਆ ਤੇ ਫੈਟ ਫੁੱਲ ਆਉਂਦੀ ਆ। ਥਣ ਬਹੁਤ ਚੰਗਾ ਲੱਗਿਆ ਯਾਰ।
ਹਾਂ ਬਾਈ, ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ। ਉੱਥੇ ਬੈਠ ਖੜੀ ਰਹੀ, ਉੱਥੇ ਖੜੀ ਰਹੂਗੀ।
ਸਹੀ ਗੱਲ ਆ ਬਾਈ।
ਐ ਨਹੀਂ ਚੱਕਰ ਕੋਈ।
ਬਾਕੀ ਵੀਰੇ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ, ਕਿ ਨਹੀਂ ਬਾਈ?
ਹਾਂ ਬਾਈ।
ਕੀ ਮੁੱਲ ਅੱਜ ਦੀ ਘੜੀ ਦਾ ਜਾਇਜ਼?
55,000 ਰੁਪਇਆ ਬਾਈ।
ਮਾਣ ਤਾਨ ਹੋ
ਹਾਂ, ਮਾਣ ਤਾਨ ਹੋ ਜਾਊਗਾ, 53,000 ਦੀ ਵੈੜ ਦੇ ਦਾਂਗੇ ਬਾਈ।
55,000 ਰੁਪਿਆ ਮੁੱਲ ਆ, 53,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਣ ਤਾਨ ਚਲੋ ਮੌਕੇ ਤੇ ਹੋ ਜਾਊਗਾ। ਵੈੜ ਖੈਰ ਚੰਗੀ ਆ, ਥਣ ਲੇਵਾ ਚੰਗਾ, ਤੋਰਾ ਇੱਕ ਨੰਬਰ ਆ ਤੇ ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ।
ਬਾਕੀ ਬਾਈ ਜੇ ਕੋਈ ਭਰਾ ਆਪਣੇ ਆਨਲਾਈਨ ਵੈੜ ਮੰਗਾਉਂਦਾ ਹੈਗਾ, ਆਨਲਾਈਨ ਦੀ ਉਹਦੇ ਘਰ ਦੀ ਵੀ ਬਾਈ ਦੇ ਗਾਰੰਟੀ ਹੋਊਗੀ।
ਠੀਕ ਹੈ ਜੀ।
ਤੇ ਅਗਲਾ ਆਪਦੇ ਘਰੇ ਆ ਕੇ ਚੈੱਕ ਕਰਵਾ ਲੇ।
ਓਕੇ।
ਠੀਕ ਹੈ ਨਾ?
ਠੀਕ
ਜੇ ਖਾਲੀ ਹੋਈ ਵੈੜ ਆਪਣੀ ਹੈ, ਗੱਭਣ ਹੋਈ ਅਗਲੇ ਦੀ ਆ, ਕੋਈ ਚੱਕਰ ਨਹੀਂ।
ਓਕੇ।
ਜੇ ਕੋਈ ਬੰਦਾ ਘਰੇ ਲੈ ਕੇ ਆ ਕੇ ਚੈੱਕ ਕਰਾ ਕੇ ਲੈ ਕੇ ਆਉਂਦਾ, ਬਾਹਲੀ ਵਧੀਆ ਗੱਲ ਆ ਬਾਈ, ਆਪਦੀ ਤਸੱਲੀ ਕਰਕੇ ਲੈ ਕੇ ਆਵੇ, ਅਗਲੇ ਨੇ ਪੈਸੇ ਲਾਉਣੇ ਆ ਨਾ।
ਸਹੀ ਗੱਲ।
ਅਗਲੇ ਦਾ ਪੂਰਾ ਹੱਕ ਆ।
ਜੇ ਮੰਨ ਕੇ ਚੱਲ ਯਾਰ ਆਨਲਾਈਨ ਮੰਗਾਉਂਦਾ, ਘਰੇ ਵੀ 2 ਦਿਨਾਂ ਦੀ ਗਾਰੰਟੀ ਹੈ ਨਾ?
ਹਾਂ ਹਾਂ, ਕੋਈ ਚੱਕਰ ਨਹੀਂ ਬਾਈ, ਅਗਲਾ ਚੈੱਕ ਕਰਾ ਕੇ ਦੱਸ ਸਕਦਾ।
ਓਕੇ।
ਕਿਉਂਕਿ ਇਹ ਕਿਹੜਾ ਕੋਈ ਥੋੜੇ ਟਾਈਮ ਦੀ ਆ, 4.5 ਮਹੀਨੇ ਦੀ ਗੱਭਣ ਆ ਬਾਈ।
ਸਹੀ ਹੈ ਬਾਈ।
ਹਾਂ।
ਅੱਗੇ ਭਰਾ 2 ਨੰਬਰ।
ਇਹ ਬਾਈ ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ 3.5 ਮਹੀਨੇ ਦੀ ਗੱਭਣ ਆ।
ਠੀਕ ਹੈ।
ਦੁੱਧ ਇਹ ਥੱਲੇ ਸਹੀ ਮਾਇਨੇ ਨਾਲ 8 ਲੀਟਰ ਆ ਬਾਈ।
ਓਕੇ ਬਾਈ।
ਹਾਂ।
ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਪੂਰੀ ਵਧੀਆ ਹੈਗੀ।
ਲੇਵਾ ਲੂਵਾ ਚੰਗਾ ਹਨਾ?
ਹਾਂ ਬਾਈ।
ਕਿਆ ਬਾਤ ਆ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ। ਚਵਾਈ ਚਵੂਈ ਬਾਈ ਕਹਿੰਦਾ ਐਨ ਓਕੇ ਆ, ਬਾਕੀ ਵੱਡੇ ਕੱਦ ਚ ਆ ਹਨਾ?
ਹਾਂ ਬਾਈ, ਕੱਦ ਕਾਠ ਵਾਲੀ ਵੈੜ ਆ।
ਫੇਸ ਦੀ ਬਿਊਟੀ ਚੈੱਕ ਕਰ ਲਓ, ਤੋਰਾ ਚੈੱਕ ਕਰ ਲਓ, ਚਮਕ ਚੰਗੀ ਆ।
ਲੇਵਾ ਚੈੱਕ ਕਰ ਲਓ। ਹਜੇ ਚਵਾਈ 'ਚ ਟਾਈਮ ਪਿਆ, ਟਾਈਮ ਆ ਜਿਹੜਾ ਆਪਣਾ ਤਕਰੀਬਨ 3:30 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਬਾਕੀ ਬਾਈ ਬੈੜਾਂ ਦੋਵੇਂ ਹੀ ਥਣ ਵਾਲੇ ਪਾਸਿਓਂ ਗਾਰੰਟੀ ਹੋਊਗੀ, ਕੋਈ ਇਹ ਨਹੀਂ ਚੱਕਰ ਕਿ ਥਣ ਵੱਧ ਘੱਟ ਆ।
ਠੀਕ ਆ,
ਚਾਰੇ ਥਾਂ ਦੁੱਧ ਵੀ ਇੱਕੋ ਜਿਹਾ ਹੋਊਗਾ। ਤੇ ਬਾਕੀ ਸੀਲ ਸਾਊ ਲੱਗ ਪੂਰੀਆਂ ਬਾਈ, ਐ ਨਹੀਂ ਕਿ ਗਰਮ ਹੋਣਗੀਆਂ।
ਸਹੀ ਆ ਬਾਈ।
ਹਾਂ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ। ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਇਹਦਾ 50,000 ਰੁਪਿਆ ਬਾਈ।
ਠੀਕ ਆ।
2000 ਦਾ ਮਾਣ ਤਾਣ ਇਹ ਚ ਹੋ ਜਾਊਗਾ।
ਓਕੇ, 48 ਦੀ ਦੇ ਦੋ।
ਹਾਂ, 48,000 ਦੀ ਬਾਈ ਦੇ ਦਾਂਗੇ।
50,000 ਮੁੱਲ ਆ, 48,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਜਮਾਂ ਜਾਇਜ਼ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਬਾਕੀ ਬਾਈ ਪੈਰਾਂ ਪੂਰਾਂ ਦੀਆਂ ਢੂਈ ਵਾਲੇ ਪਾਸਿਓਂ ਸਾਰੀਆਂ ਸਾਫ ਆ ਬੜਾ, ਐ ਨਹੀਂ ਕੋਈ ਚੱਕਰ ਕਿ ਢੂਈ ਚੱਕਦੀ ਹੋਈ ਜਾਂ ਕੋਈ ਪੈਰਾਂ ਦਾ ਪੱਕਾ ਮੰਨਦੀ ਹੋਊਗੀ।
ਸਹੀ ਆ ਬਾਈ।
ਬਾਕੀ ਨਸਲ ਬਰੀਡ ਵਾਲੀ ਵਹਿੜ ਆ ਬਾਈ, ਮੂਹਰੇ 2 ਰੁਪਏ ਜੋੜੂਗੀ।
ਜੋੜੂਗੀ।
ਹਾਂ।
ਬਾਕੀ ਦੁੱਧ ਵੀ ਹੈਗਾ, ਗੱਬਣ ਵੀ ਆ ਹਨਾ ਬਾਈ?
ਹਾਂ ਬਾਈ।
ਤੇ ਦੁੱਧ ਵੀ ਅਗਲਾ ਪੀਊਗਾ, ਮੂਹਰੇ 2 ਰੁਪਏ ਨਾਲ ਵੀ ਰਲਾ ਜਾਣੀ ਆ।
ਹਾਂਜੀ।
ਬਾਕੀ ਰੁੱਤ ਵੀ ਚੰਗੀ ਆ ਹੁਣ।
ਮੂਹਰੇ ਬਾਈ ਆਉਂਦੀਆਂ ਵੀ ਵਧੀਆ ਰੁੱਤ ਚ ਆ, ਉਦੋਂ ਤਾਂ ਵੈਸੇ ਹੀ ਠੰਡ ਹੋ ਜਾਣੀ ਆ।
ਰੁੱਤ ਬਹੁਤ ਸਹੀ ਆ ਬਾਈ।
ਠੰਡ ਚ ਗਾਂ ਉਹੀ 15,000 ਰੁਪਏ ਤੇਜ਼ ਹੋ ਜਾਂਦੀ ਆ।
ਤੇਜ਼ ਹੋ ਜਾਂਦੀ ਆ।
ਤੇ ਜੇ ਕੋਈ ਜੋੜਾ ਲਊਗਾ ਭਰਾ ਬਾਈ, ਜੋੜਾ ਵਧੀਆ ਫਾਇਦੇ ਚ ਰਹੂਗਾ, ਇੱਕ ਗਾਂ ਫ੍ਰੀ ਰਹਿ ਜਾਣੀ ਆ ਘਰੇ।
ਸਹੀ ਆ ਬਾਈ।
ਇੱਕ ਮੁੱਲ ਕੱਢ ਜੂਗੀ, ਇੱਕ ਫ੍ਰੀ ਰਹਿ ਜੂ ਵਧੀਆ।
ਓਕੇ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।